ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਪੁਲਿਸ ਦੇ ਵੱਲੋਂ ਇੱਕ ਖਾਸ ਉਪਰਾਲਾ ਕਰਦਿਆਂ ਹੋਇਆਂ ਜਿਹੜੇ ਲੋਕਾਂ ਦੇ ਮੋਬਾਈਲ ਗੁੰਮ ਹੋਏ ਨੇ, ਉਹ ਮੋਬਾਈਲ ਵਾਪਸ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਇਸ ਦਰਮਿਆਨ ਐਸਐਸਪੀ ਬਠਿੰਡਾ ਅਮਨੀਤ ਕੌਂਡਲ, ਜਿਨ੍ਹਾਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਲੋਕਾਂ ਨੂੰ ਸਮੇਂ-ਸਮੇਂ ਤੇ ਜਾਗਰੂਕ ਵੀ ਕੀਤਾ ਜਾਂਦਾ ਹੈ ਕਿ ਜੇਕਰ ਕਿਸੇ ਦਾ ਕੋਈ ਮੋਬਾਈਲ ਫੋਨ ਗੁੰਮ ਹੁੰਦਾ ਹੈ ਤਾਂ ਸਾਂਝ ਦੇ ਪੋਰਟਲ ਤੇ ਜਾ ਕੇ ਰਜਿਸਟਰ ਕੀਤਾ ਜਾਵੇ, ਆਪਣੀ ਕੰਪਲੇਂਟ ਕੀਤੀ ਜਾਵੇ, ਤਾਂ ਜੋ ਜਦ ਵੀ ਉਹ ਫੋਨ ਰਿਕਵਰ ਹੋਵੇ ਤਾਂ ਉਹਨਾਂ ਲੋਕਾਂ ਤੱਕ ਵਾਪਸ ਪਹੁੰਚਾਇਆ ਜਾ ਸਕੇ। ਤੇ ਇਸੇ ਦੇ ਤਹਿਤ ਉਹਨਾਂ ਦਾ ਇਹ ਕਹਿਣਾ ਹੈ ਕਿ ਪਹਿਲਾਂ ਇੱਕ ਸੌ ਛੇ ਤੇ ਹੁਣ ਅੱਜ ਇੱਕ ਸੌ ਚਾਲੀ ਜਿਹੜੇ ਮੋਬਾਈਲ ਫੋਨ ਨੇ ਜੋ ਗੁੰਮ ਹੋਏ ਸਨ, ਉਹਨਾਂ ਨੂੰ ਬਰਾਮਦ ਕਰਕੇ ਹੁਣ ਜਿਹੜੇ ਉਹਨਾਂ ਦੇ ਮਾਲਕ ਨੇ ਉਹਨਾਂ ਹਵਾਲੇ ਕੀਤਾ ਜਾ ਰਿਹਾ। ਪੁਲਿਸ ਲਾਈਨ ਵਿਖੇ ਉਹਨਾਂ ਨੂੰ ਬੁਲਾ ਕੇ ਜਿਹੜੇ ਮੋਬਾਈਲ ਨੇ ਉਹਨਾਂ ਦੇ, ਉਹਨਾਂ ਨੂੰ ਵਾਪਸ ਕੀਤੇ ਜਾ ਰਹੇ ਨੇ। ਤੇ ਇਸ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਸਾਂਝ ਟੀਮ ਹੈ ਸਾਰੀ, ਉਹਨਾਂ ਵੱਲੋਂ ਇਹ ਸਖਤ ਮਿਹਨਤ ਕੀਤੀ ਗਈ, ਜਿਸ ਦੇ ਚੱਲਦੇ ਜਿਹੜੇ ਮੋਬਾਈਲ ਫੋਨ ਨੇ ਉਹ ਟਰੇਸ ਕੀਤੇ ਗਏ ਤੇ ਉਹ ਲੋਕਾਂ ਤੱਕ ਵਾਪਸ ਪਹੁੰਚਾਏ ਜਾ ਰਹੇ ਨੇ। ਇਸੇ ਦਰਮਿਆਨ ਦੂਜੇ ਪਾਸੇ ਜਿਨ੍ਹਾਂ ਪਰਿਵਾਰਾਂ ਨੂੰ ਪੁਲਿਸ ਵੱਲੋਂ ਮੋਬਾਈਲ ਫੋਨ ਵਾਪਸ ਕੀਤੇ ਗਏ ਨੇ, ਉਹਨਾਂ ਵਿੱਚੋਂ ਕਈਆਂ ਦਾ ਇਹ ਕਹਿਣਾ ਕਿ ਸਾਡੇ ਮੋਬਾਈਲ ਫੋਨ ਚੋਰੀ ਹੋ ਗਏ ਸਨ ਜਾਂ ਗੁੰਮ ਹੋ ਗਏ ਸਨ, ਜੋ ਪੁਲਿਸ ਦੇ ਵੱਲੋਂ ਸਾਨੂੰ ਇੱਥੇ ਬੁਲਾ ਕੇ ਵਾਪਸ ਕਰ ਦਿੱਤੇ ਗਏ ਨੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਨਾ ਹੀ ਚੋਰਾਂ ਤੇ ਨਾ ਹੀ ਲੁੱਟ ਖੋਹ ਕਰਨ ਵਾਲਿਆਂ ਦੇ ਖਿਲਾਫ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਤੇ ਨਾ ਹੀ ਉਹਨਾਂ ਦੀ ਕੋਈ ਜਾਣਕਾਰੀ ਦਿੱਤੀ ਗਈ। ਤਾਂ ਇੱਥੇ ਲੋਕ ਇਹ ਸਵਾਲ ਜ਼ਰੂਰ ਕਰ ਰਹੇ ਨੇ। ਇੱਕ ਮਾਤਾ ਨੇ ਤਾਂ ਇੱਥੋਂ ਤੱਕ ਕਿਹਾ ਕਿ ਭਾਵੇਂ ਸਾਨੂੰ ਮੋਬਾਈਲ ਨਾ ਦਿੱਤਾ ਜਾਵੇ, ਪਰ ਕਾਰਵਾਈ ਜ਼ਰੂਰ ਕੀਤੀ ਜਾਣੀ ਬਣਦੀ ਹੈ, ਤਾਂ ਜੋ ਅੱਗੇ ਤੋਂ ਅਜਿਹੀਆਂ ਵਾਰਦਾਤਾਂ ਨਾ ਹੋ ਸਕਣ।
ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਬਹਿਮਣ ਕੌਰ ਸਿੰਘ ਜੀ।
ਕੀ ਗੱਲ ਹੋਈ ਸੀ ਤੁਹਾਡਾ ਜਿਹੜਾ ਫੋਨ ਦੀ?
ਸਰ ਜੀ, ਮੈਂ ਜ- ਜੀਵਨ ਸਿੰਘ ਵਾਲਾ ਜਿਹੜੀ ਤਾਗਾ ਮਿਲ ਹੈ ਜੀ, ਉੱਥੇ ਡਿਊਟੀ ਕਰਦਾ ਜੀ ਤੇ ਨਾਈਟ ਡਿਊਟੀ ਆ ਰਿਹਾ ਸੀਗਾ। ਸ਼ਾਮ ਸੱਤ ਵੱਜ ਕੇ ਪੰਦਰਾਂ ਵੀਹ ਮਿੰਟਾਂ ਦਾ ਟਾਈਮ ਸੀਗਾ। ਦੋ ਬਾਈਕ ਸਵਾਰ ਆਏ ਸੀ। ਜਿਹੜੀ ਭਾਗੀ ਬਾਂਦਰ ਵਾਲੀ ਆਪਣੀ ਨਹਿਰ ਹੈ ਜੀ, ਨਹਿਰ ਟੱਪ ਕੇ ਥੋੜ੍ਹਾ ਜਿਹਾ ਉੱਥੇ ਸੁੰਨਸਾਨ ਏਰੀਆ ਜੀ, ਉੱਥੇ ਥੋੜ੍ਹਾ ਜਿਹਾ ਹਨੇਰਾ ਪੈਂਦਾ ਜ਼ਿਆਦੇ। ਉੱਥੇ ਜਾ ਕੇ ਮੈਨੂੰ ਇੱਕ ਬਾਈਕ ਵਾਲੇ ਨੇ ਮੈਨੂੰ ਮਗਰਲੇ ਨੇ ਤਾਂ ਪਿੱਛੇ ਤੋਂ ਮੇਰੇ ਕਿੱਟ ਪਾਈ ਹੋਈ ਸੀ, ਕਿੱਟ ਫੜ ਲਈ ਜੀ। ਅਗਲੇ ਨੇ ਇੱਦਾਂ ਚਾਬੀ ਕੱਟ ਕੇ ਤੇ ਚਾਬੀ ਕੱਢ ਲਈ। ਮੈਨੂੰ ਕਹਿੰਦੇ ਰੋਕ ਲਾ ਤੇ ਨਹੀਂ ਤੇਰੇ ਸੱਟ ਫੇਟ ਮਾਰਾਂਗੇ ਜੀ। ਉਹਨਾਂ ਕੋਲ ਇੱਕ ਐਡਾ ਵੱਡਾ ਹਥਿਆਰ ਵੀ ਸੀਗਾ ਜੀ। ਠੀਕ ਹੈ ਜੀ, ਹਥਿਆਰ ਦਿਖਾਇਆ ਮੈਨੂੰ, ਨਾਲੇ ਤਾਂ ਮੇਰਾ ਪਰਸ ਲੈ ਗਏ ਜੀ, ਮੇਰੀ ਕਿੱਟ ਲੈ ਗਏ, ਮੇਰੇ ਤੋਂ ਕੋਟ ਵੀ ਲਵਾ ਕੇ ਲੈ ਗਏ ਜੀ, ਇੱਕ ਮੇਰਾ ਫੋਨ ਚੋਰੀ ਕਰਕੇ ਲੈ ਗਏ ਜੀ। ਫੋਨ ਦੀ ਕੰਪਲੇਨ ਕੀਤੀ ਸੀ ਮੈਂ ਤਲਵੰਡੀ ਸਾਬੋ ਤੇ।
ਚੋਰੀ ਨਹੀਂ, ਖੋਹ ਕੇ ਹੋਇਆ?
ਹਾਂਜੀ ਹਾਂ, ਮਤਲਬ ਲੁੱਟ ਖੋਹ ਸਾਰੀ ਹੋ ਗਈ ਸੀਗੀ ਜੀ, ਸਾਰਾ ਕੁਝ ਲੈ ਗਏ ਸੀ, ਮੇਰਾ ਪਰਸ ਵੀ ਲੈ ਗਏ ਸੀਗੇ ਜੀ।
ਕੰਪਲੇਂਟ ਲਿਖਾਈ ਸੀ?
ਕੰਪਲੇਨ ਲਿਖਵਾਈ ਸੀਗੀ ਥਾਣਾ ਤਲਵੰਡੀ ਸਾਬੋ।
ਚੋਰ ਮਿਲ ਗਏ ਚੋਰ ਮਿਲ ਗਏ ਹੁਣ?
ਚੋਰ ਨਹੀਂ ਮਿਲੇ ਸਰ। ਮੈਨੂੰ ਫੋਨ ਆਇਆ ਜੀ ਕੱਲ ਆਪਣੇ ਸ- ਅ, ਤਲਵੰਡੀ ਸਾਬੋ ਜੀ, ਅ, ਆਪਣੇ ਸੁਵਿਧਾ ਸੈਂਟਰ ਤੋਂ। ਉਹ ਕਹਿੰਦੇ ਵੀ ਤੁਹਾਡਾ ਫੋਨ ਮਿਲ ਗਿਆ ਜੀ, ਇੱਥੇ ਤਲਵ ਬਠਿੰਡੇ ਆ ਜਿਓ ਜੀ। ਤੇ ਹੁਣ ਵੀ ਮੈਂ ਨਾਈਟ ਡਿਊਟੀ ਕਰਕੇ ਆਇਆ ਸੀਗਾ, ਤਾਂ ਕਰਕੇ ਲੇਟ।
ਤੁਸੀਂ ਕੀ ਮੰਗ ਕਰਦੇ ਹੋ?
ਕੱਲਾ ਮੋਬਾਈਲ ਹੀ ਲੈਣਾ ਕਿ ਉਹਨਾਂ ਦੇ ਖਿਲਾਫ ਕਾਰਵਾਈ ਵੀ ਚਾਹੁੰਦੇ ਆ ਵੀ ਹੋਣੀ ਚਾਹੀਦੀ?
ਸਰ, ਕਾਰਵਾਈ ਤਾਂ ਐ ਜੀ, ਸਾਨੂੰ ਪਹਿਲੀ ਗੱਲ ਤਾਂ ਚੋਰਾਂ ਦਾ ਨਹੀਂ ਪਤਾ ਲੱਗਿਆ ਜੀ, ਹੁਣ ਕਾਰਵਾਈ ਤਾਂ ਉਨ- ਉਹਨਾਂ ਦਾ ਹੋ
ਨਹੀਂ, ਜੇ ਮੋਬਾਈਲ ਉਹਨਾਂ ਤੋਂ ਰਿਕਵਰ ਹੋਇਆ, ਇਹਦਾ ਮਤਲਬ ਪੁਲਿਸ ਨੂੰ ਤਾਂ ਚੋਰਾਂ ਦਾ ਪਤਾ ਲੱਗ ਗਿਆ।
ਹਾਂਜੀ ਹਾਂ, ਪੁਲਿਸ ਤਾਂ ਫਿਰ ਉਹਨਾਂ ਨੂੰ ਉਹਨਾਂ ਤੋਂ ਕਵਰ ਹੋਇਆ ਜੀ, ਪੁਲਿਸ ਨੂੰ ਤਾਂ ਉਹਨਾਂ ਨੂੰ ਪਤਾ ਹੀ ਹੋਣਾ ਵੀ ਕਿੰਨਾ ਤੋਂ ਮੋਬਾਇਲ ਫੜਿਆ ਹੈਗਾ।
ਹੂੰ।
ਠੀਕ ਆ, ਕਾਰਵਾਈ ਤਾਂ ਦੇਖੋ ਜੀ ਜਿਹੜੀ ਬਣਦੀ ਹੈ, ਕਾਰਵਾਈ ਤਾਂ ਹੋਣੀ ਚਾਹੀਦੀ ਹੈ ਕਿ ਅੱਗੇ ਤੋਂ ਕੋਈ ਇਹੋ ਜਿਹਾ ਕੰਮ ਨਾ ਹੋਵੇ ਅੱਗੇ ਤੋਂ। ਚਲੋ ਅਸੀਂ ਤਾਂ, ਮੈਂ ਤਾਂ ਕੀ ਹੈ ਜੀ, ਮੈਂ ਤਾਂ ਸਰੈਂਡਰ ਕਰਤਾ ਸੀ। ਜੇ ਕਿਸੇ ਨੇ ਸਰੈਂਡਰ ਨਹੀਂ ਕ- ਕਰਨਾ ਕਿਸੇ ਨੇ, ਤਾਂ ਕੀ ਪਤਾ ਕੱਲ ਨੂੰ ਕਿਸੇ ਦੇ ਸੱਟ ਫੇਟ ਮਾਰ ਜਾਣ।
ਠੀਕ।
ਜਤਿੰਦਰ ਨਾਇਕ ਹੈ ਜੀ।
ਇੱਥੇ ਕਿਵੇਂ ਆਏ ਸੀ ਪੁਲਿਸ?
ये तो मेरा मोबाइल मिला है इधर आज।
कैसे मिला, कैसे गुम हुआ था?
वो मैं घर पे जा रहा था, चोर खोस के मोबाइल ले गए थे मेरा दुग्गल पैलेस के पास। इसके लिए मेरा मोबाइल खोसा गया, फिर इन्होंने एस एस पी साहब ने दिया है।
मोबाइल दे दिया?
हाँ, दे दिया मुझे।
चोर का क्या हुआ, चोर पकड़ा गया कि नहीं?
चोर तो मुझे पता नहीं, बाकी मुझे मोबाइल तो मिल गया।
कितनी कंप्लेंट लिखाई थी?
कंप्लेंट मैंने पुलिस ऑफिस बाजार में जो है ना, पुलिस स्टेशन कोतवाली से लिखवाई थी।
कोतवाली।
ਵੀ ਚੋਰ ਦਾ ਪਤਾ ਨਹੀਂ ਲੱਗਿਆ, ਚੋਰ ਕੌਣ ਸੀਗਾ?
चोर तो मुझे पता नहीं, उनको पता नहीं।
कितनी देर बाद मिला मोबाइल?
मोबाइल मुझे मिला है पाँच बीस एक महीने से मिला गया।
पुलिस ने बताया कि आपका मोबाइल मिल गया, चोर नहीं मिला?
नहीं, मुझे तो बताया नहीं ऐसे।
आपने
बाकी दो बंदे थे, मोटरसाइकिल थे, जो खोस के ता, ता ले गए मुझसे।
कितने आदमी थे ਜਿਹੜੇ ਖੋਹ ਕੇ ਲੈ ਗਏ? आप क्या क्या कर रहे, सुन रहे ਸੀ?
हाँ, नहीं, मैं फ़ोन में मम्मी का फ़ोन आया तो उठा रहा था बस। इसके कारण।
नहीं, लॉक वगैरह लगा हुआ था लॉक?
हाँ, लॉक लग गया था शायद जब वो ले गए थे खोस के।
तो फिर खुला कैसे? अभी लॉक खुला था?
हाँ, अभी तो उन्होंने प- कुछ सिम सिम पाई होगी ता करके उन्होंने ट्रेस कर लिया होगा।
हम्म। ਮਾਤਾ, ਕੀ ਨਾਮ ਆ ਜੀ ਤੁਹਾਡਾ?
ਰਣਜੀਤ ਕੌਰ ਹੈ।
ਅਹ ਕਿਹੜੇ ਪਿੰਡ ਤੋਂ ਆ?
ਤਲਵੰਡੀ ਸਾਬੋ ਤੋਂ।
ਅੱਜ ਪੁਲਿਸ ਲਾਈਨ ਚ ਆਏ ਹੋ, ਕਿਵੇਂ ਆਏ ਹੋ?
ਸਾਡਾ ਫੋਨ ਮਤਲਬ ਇਹ ਇਹ ਉਹ ਚੋਂ ਮਾਲ ਚੋਂ ਆ ਰਹੇ ਸੀ ਬੱਚੇ।
ਅੱਛਾ ਜੀ।
ਉਹ ਜਦੋਂ ਮੋਟਰਸਾਈਕਲ ਚੜੇ, ਜੇਬ ਚੋਂ ਨਿਕਲ ਗਿਆ।
ਅੱਛਾ।
ਫਿਰ ਉਹ ਕੁੜੀ ਨੇ ਆਖਿਆ ਵੀ ਮੇਰਾ ਮੋਬਾਈਲ ਨਿਕਲ ਗਿਆ, ਮੇਰੀ ਦੋਹਤੀ ਹੈ। ਉਹ ਪਿੱਛੋਂ ਜਿਹੜੇ ਆ ਰਹੇ ਸੀਗੇ, ਮਾਲੀਆਂ ਦੇ ਮੁੰਡੇ ਹੀ ਨੇਗੇ ਉੱਥੋਂ ਪਿੰਡੋਂ ਸਾਡੇ।
ਹਾਂ। ਹਾਂ। ਹੂੰ।
ਉਹਨਾਂ ਨੇ ਫੋਨ ਚੱਕ ਕੇ ਰੱਖ ਲੈ ਲਿਆ, ਜੇਬ ਚ ਪਾ ਲਿਆ ਤੇ ਜਦੋਂ ਇਹ ਉਤਰਨ ਕੇ ਪੁੱਛਣ ਲੱਗੇ ਵੀ ਫੋਨ ਡਿੱਗਿਆ ਇੱਥੇ ਮੇਰਾ, ਚੱਕ ਉਹਨੇ ਲਿਆ ਸੀ। ਤੇ ਕਹਿੰਦਾ ਆਹ ਫੋਨ ਤਾਂ ਨਹੀਂ ਸਾਡੇ, ਸਾਨੂੰ ਨਹੀਂ ਮਿਲਿਆ। ਫੋਨ ਉਹਨਾਂ ਕੋਲੇ ਮਿਲਿਆ। ਹੁਣ ਜਦੋਂ ਇਹਨਾਂ ਨੇ ਟਰੇਸ ਟਰੂਸ ਲਾਇਆ ਪੁਲਿਸ ਵਾਲਿਆਂ ਨੇ।
ਨਹੀਂ, ਹੁਣ ਉਹਨਾਂ ਕੋਲੋਂ ਮਿਲਿਆ ਫੋਨ?
ਹਾਂ, ਉਹਨਾਂ ਤੋਂ ਹੀ ਮਿਲਿਆ।
ਬੰਦੇ ਫੜ ਲਏ ਫਿਰ ਉਹ?
ਫੜੇ ਨਹੀਂ ਨਾ, ਇਹੀ ਤਾਂ ਗੱਲ ਹੈ। ਸਾਨੂੰ ਫੋਨ ਭਾਵੇਂ ਨਾ ਮਿਲਦਾ, ਬੰਦੇ ਤੇ ਪਰਚਾ ਹੋਣਾ ਚਾਹੀਦਾ।
ਬੰਦੇ ਫੜੇ ਨੀ?
ਪਰ ਪੁਲਿਸ ਨੇ ਹੁਣ ਤੁਹਾਨੂੰ ਦੇ- ਪਰਚਾ ਦਿੱਤਾ ਉਹਨਾਂ ਦਾ ਕਿ ਨਹੀਂ?
ਪਰਚਾ ਨਹੀਂ ਦਿੱਤਾ, ਫੋਨ ਦਿੰਦੇ ਹੀ ਜਾਂਦੇ ਆ।
ਅੱਛਾ, ਕੀ ਕਹਿੰਦੇ? ਤੁਸੀਂ ਪੁੱਛਿਆ ਨਹੀਂ ਵੀ ਭਾਈ ਤੁਸੀਂ?
ਹੁਣ ਪੁੱਛਣ ਗਏ ਆ ਵੀ ਐਂ ਤਾਂ ਨਹੀਂ ਨਾ ਕਰਨਾ ਚਾਹੀਦਾ। ਜਦੋਂ ਪਤਾ ਲੱਗ ਜਾਂਦਾ ਵੀ ਫੋਨ, ਜਦੋਂ ਆਪਾਂ ਉਹ ਵੱਡਾ ਫੋਨ ਲੱਭ ਜੇ ਵੀ ਇਹ ਤਾਂ ਫੜਿਆ ਹੀ ਜਾਊਗਾ।
ਹੂੰ।
ਪਤਾ ਨਹੀਂ ਹੁੰਦਾ ਅਨਪੜ੍ਹਾਂ ਨੂੰ, ਇਹੋ ਜਿਹੇ ਲੋਕ ਨੇ।
ਵੀਰ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ?
ਜਸਵਿੰਦਰ ਸਿੰਘ ਹੈ ਜੀ, ਪਿੰਡ ਸਰਦਾਰਗੜ੍ਹ ਸਾਡਾ ਤੇ ਰਹਿੰਦੇ ਆਦਰਸ਼ ਨਗਰ ਅਸੀਂ।
ਅੱਜ ਪੁਲਿਸ ਲਾਈਨ ਤੇ ਇੱਥੇ ਆਏ ਆ, ਕੀ ਗੱਲ ਸੀ?
ਮੋਬਾਈਲ ਸਾਡਾ ਗੁੰਮਿਆ ਹੋਇਆ ਸੀ ਤੇ ਸਾਨੂੰ ਮਿਲ ਨਹੀਂ ਰਿਹਾ ਸੀ। ਅਸੀਂ ਰਾਊਟਰ ਲਿਖਾਈ ਤੇ ਅੱਜ ਇਹਨਾਂ ਨੇ ਸਾਨੂੰ ਇੱਥੇ ਬੁਲਾਇਆ।
ਕਿੰਨੀ ਕੁ ਦੇਰ ਹੋ ਗਈ ਜੀ ਗੁੰਮ ਹੋਏ?
ਉਹ ਤਿੰਨ ਮਹੀਨੇ ਹੋ ਗਏ ਜੀ।
ਕਿੱਥੇ ਰਾਊਟ ਲਿਖਾਈ ਸੀ?
ਰਾਊਟਰ ਅਸੀਂ ਥਾਣੇ 'ਚ ਲਿਖਾਈ ਸੀ, ਸਿਵਲ ਥਾਣੇ 'ਚ।
ਅੱਜ ਫਿਰ ਕਿਵੇਂ ਪਤਾ ਲੱਗਿਆ ਵੀ ਤੁਸੀਂ ਇੱਥੇ ਆਏ?
ਹੁਣ ਮੋ-
ਉਹਨਾਂ ਨੇ ਸਾਨੂੰ ਭੇਜਿਆ, ਤੁਹਾਡਾ ਮੋਬਾਈਲ ਉੱਥੇ ਜਾ ਵੜਿਆ, ਜਾ ਵੜੋ ਤੁਸੀਂ।
ਉਪਰਾਲੇ ਨੂੰ ਕਿਵੇਂ ਦੇਖਦੇ ਆ ਵੀ ਪੁਲਿਸ ਨੇ?
ਨਹੀਂ, ਬਹੁਤ ਵਧੀਆ ਉਪਰਾਲਾ ਕਰਿਆ ਜੀ, ਬਹੁਤ ਧੰਨਵਾਦ ਹੈ ਇਹਨਾਂ ਦਾ ਜਿਹੜਾ ਰੱਖਿਆ, ਵਾਕਈ ਰੱਖਿਆ ਹੀ ਕਰਦੇ ਆ ਇਹ।
ਹਾਂਜੀ।
ਹਾਂ, ਮੇਰਾ ਨਾਮ ਗੁਰਬਾਜ ਸਿੰਘ ਹੈ ਜੀ, ਪਿੰਡ ਗੁਲਾਬਗੜ੍ਹ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਅਹ ਕਿਵੇਂ ਪਹੁੰਚੇ ਹੋ ਅੱਜ ਇੱਥੇ?
ਅ, ਮੇਰਾ ਫੋਨ ਗੁੰਮ ਹੋ ਗਿਆ ਸੀ ਜੀ, ਜੋ ਕਿ ਮਤਲਬ ਥਾਣਾ ਮੌੜ ਨੇ ਰਿਕਵਰ ਕਰਕੇ ਮੈਨੂੰ ਵਾਪਸ ਕੀਤਾ ਹੈ।
ਅਹ ਕਿਵੇਂ ਦੇਖਦੇ ਹੋ ਪੁਲਿਸ ਦੇ ਉਪਰਾਲੇ ਨੂੰ, ਕਿਵੇਂ ਦੇਖਦੇ ਹੋ?
ਅ, ਬਹੁਤ ਹੀ ਸ਼ਲਾਘਾਯੋਗ ਉਪਰਾਲਾ ਜੀ, ਜਿਹੜੇ ਹਿਸਾਬ ਨਾਲ ਮਤਲਬ ਪੁਲਿਸ ਕੋਲ ਇੰਨਾ ਕੰਮ ਹੈ, ਇੰਨਾ ਕ੍ਰਾਈਮ ਹੈ, ਮਤਲਬ ਇੰਨੇ ਮਤਲਬ ਐਡੇ ਵੱਡੇ ਸਿਸਟਮ 'ਚੋਂ ਮਤਲਬ ਫੋਨ ਭਾਲ ਕੇ ਦੇਣਾ ਤਾਂ ਬਹੁਤ ਹੀ ਵੱਡਾ ਉਪਰਾਲਾ ਜੀ। ਮਤਲਬ ਹੋਰ ਵੀ ਬਹੁਤ ਜ਼ਿਆਦਾ ਕੰਮ ਹੈ ਪੁਲਿਸ ਕੋਲ ਮਤਲਬ।
ਤੇ ਮਤਲਬ ਵੀ ਬਹੁਤ ਬਹੁਤ ਧੰਨਵਾਦ ਹੈ ਜੀ ਪੁਲਿਸ ਦਾ।
ਇਹ ਜਿਹੜਾ ਫੋਨ ਲੱਭ ਕੇ ਦਿੱਤਾ, ਇੱਕੋ ਹੀ ਲੱਭਿਆ ਗਿਆ ਕਿ ਹੋਰ ਵੀ ਬਹੁਤ ਜ਼ਿਆਦਾ?
ਨਹੀਂ, ਕਾਫੀ ਫੋਨ ਆਏ, ਮਤਲਬ ਇੱਕ ਸੌ ਚਾਲੀ ਦੇ ਲਗਭਗ ਫੋਨ ਆਈ, ਮੈਨੂੰ ਲੱਗਦਾ ਆਈ ਜਾਂਦੇ ਆ ਬਹੁਤ ਜਣੇ ਫੋਨ ਲੈਣ ਵਾਸਤੇ।
ਇਹ ਤੁਹਾਡਾ ਕਦੋਂ ਕੁ ਗੁੰਮ ਹੋਇਆ ਸੀ?
ਮੇਰਾ ਨੌਂ ਜਨਵਰੀ ਨੂੰ ਫੋਨ ਗੁੰਮ ਹੋਇਆ ਸੀ।
ਚੌਵੀ ਨੂੰ?
ਹਾਂਜੀ ਹਾਂਜੀ ਨੌਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਜੀ।
ਕਿਹੜਾ
ਪੱਚੀ ਨੂੰ ਗੁੰਮ ਹੋਇਆ ਸੀ?
ਹਾਂਜੀ,
ਥੋੜੇ ਦਿਨ ਹੀ ਹੋਏ।
ਕਿਹੜਾ ਫੋਨ?
ਸ਼ਾਓਮੀ ਦਾ ਫੋਨ ਸੀ ਜੀ ਗਿਆਰਾਂ।
ਤੁਹਾਨੂੰ ਪਹਿਲਾਂ ਲੱਗਦਾ ਸੀਗਾ ਵੀ ਇਹ ਲੱਭ ਜੂਗਾ?
ਨਹੀਂ ਜੀ, ਨਹੀਂ ਨਹੀਂ, ਪਹਿਲਾਂ ਵੀ ਮੇਰੇ ਮਤਲਬ ਪਹਿਲਾਂ ਕਾਫੀ ਟਾਈਮ ਪਹਿਲਾਂ ਇੱਕ ਦੋ ਫੋਨ ਗੁੰਮ ਹੋ ਗਏ ਸੀਗੇ ਜੀ, ਤੇ ਹੁਣ ਵੀ ਮੈਨੂੰ ਆਸ ਨਹੀਂ ਸੀ। ਮਤਲਬ ਮੈਂ ਡੀ ਡੀ ਆਰ ਦਰਜ ਕਰਵਾਈ ਤਾਂ ਉਹਨਾਂ ਨੇ ਮਤਲਬ ਪੋਰਟਲ ਰਾਹੀਂ ਮਤਲਬ ਮੇਰਾ ਫੋਨ ਭਾਲ ਕੇ ਦਿੱਤਾ ਜੀ। ਬਹੁਤ ਬਹੁਤ ਧੰਨਵਾਦ।
ਕੀ ਨਾਮ ਹੈ ਜੀ ਤੇ ਕਿੱਥੋਂ ਦੇ ਰਹਿਣ?
ਰਾਜਵਿੰਦਰ ਕੌਰ।
ਕਿ- ਕਿੱਥੋਂ ਦੇ?
ਧੋਬੀਆਂ ਨੇ ਪੱਚੀ ਗਜ ਦੇ।
ਅੱਜ ਪੁਲਿਸ ਲਾਈਨ ਚ ਆਏ ਹੋ, ਕੀ ਗੱਲ ਕੀ?
ਮੋਬਾਈਲ ਗੁੰਮ ਹੋ ਗਿਆ ਸੀ ਸਾਡਾ ਜੀ।
ਅੱਛਾ ਜੀ।
ਕਿੰਨੀ ਕੁ ਦੇਰ ਹੋ ਗਈ?
ਦਸ ਪੰਦਰਾਂ ਦਿਨ ਹੋ ਗਏ।
ਅੱਜ ਹੁਣ ਕਿਵੇਂ ਬੁਲਾਇਆ ਉਹਨਾਂ ਨੇ?
ਉਹਨਾਂ ਨੇ ਫੋਨ ਕੀਤਾ ਕਿ ਤੁਹਾਡਾ ਮੋਬਾਈਲ ਮਿਲ ਗਿਆ। ਸਿਵਲ ਲਾਈਨ ਵਾਲਿਆਂ ਨੇ ਬਹੁਤ ਮਿਹਨਤ ਕੀਤੀ, ਉਹਨਾਂ ਨੇ ਭਾਲਤਾ।
ਕਿਹੜਾ ਫੋਨ ਸੀਗਾ?
ਵੀਵੋ ਦਾ।
ਉਹ ਲੱਗਦਾ ਸੀ ਪਹਿਲਾਂ ਵੀ ਇਹ ਮਿਲ ਜੂਗਾ ਕਿ ਨਹੀਂ?
ਨਹੀਂ ਜੀ, ਐ ਨਹੀਂ ਲੱਗਦਾ। ਉਹਨਾਂ ਨੇ ਬਹੁਤ ਮਿਹਨਤ ਕੀਤੀ, ਸਾਨੂੰ ਮੋਬਾਈਲ ਅੱਜ ਮਿਲ ਗਿਆ।
ਮੇਰਾ ਨਾਮ ਪੂਜਾ ਹੈ।
ਅਹ ਕਿੱਥੋਂ ਦੇ ਰਹਿਣ?
ਅਸੀਂ ਲੋਕਲ ਹੀ ਬਸੰਤ ਵਿਹਾਰ ਤੋਂ।
ਅਹ ਅੱਜ ਪੁਲਿਸ ਲਾਈਨ ਚ ਆਏ ਹੋ, ਕੀ ਗੱਲ ਹੋਈ?
हमारा फोन गुम हो गया था, वो मिल गया है, हमें बहुत खुशी है।
कितनी देर हो गई?
दो महीने हो गए, हमें तो यकीन ही नहीं था कि मिलेगा, हमें तो आस ही छोड़ दी थी, पर पुलिस लाइन का हम बहुत तहे दिल से धन्यवाद करते हैं जिन्होंने हमारा फोन दिलाया।
ਅੱਜ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਫੋਨ ਆ ਗਿਆ?
हमारे पास सुबह सात बजे फोन आया था।
ਅੱਛਾ।
हाँ जी, तो वहाँ से फोन आया कि नौ बजे आके फोन ले जाना अपना। हाँ जी, हमें बहुत खुशी है।
ਤੇ ਹੁਣ ਤੁਹਾਨੂੰ ਫੋਨ ਮਿਲ ਗਿਆ ਤਾਂ ਕੀ ਕਹਿਣਾ ਚਾਹੋਗੇ?
हम जी पुलिस लाइन का बहुत बहुत शुक्रिया करेंगे भी इतने अच्छे से हमारा फोन ढूंढ के दिया। हमें यकीन नहीं था कि फोन मिल जाएगा।
ਹਾਂਜੀ, ਮੇਰਾ ਨਾਮ ਸਰੋਜ ਰਾਣੀ ਹੈ ਜੀ। ਮੈਂ ਰਾਮਪੁਰਾ ਫੂਲ ਤੋਂ ਜੀ ਤੇ ਮੇਰਾ ਨਾ ਫੋਨ ਗੁੰਮ ਹੋ ਗਿਆ ਸੀ ਜੀ, ਗਿਰ ਗਿਆ ਸੀ ਮੇਰਾ ਫੋਨ ਤੇ ਦੋ ਹਜ਼ਾਰ ਬਾਈ ਦੀ ਗੱਲ ਹੈ ਜੀ। ਮੈਂ ਕੰਪਲੀਟ ਕਰਾਈ ਸੀਗੀ ਤੇ ਨਥਾਣਾ ਥਾਣੇ 'ਚ, ਤੇ ਉਦੋਂ ਦੋ ਤਿੰਨ ਵਾਰੀ ਉਹਨਾਂ ਨੂੰ ਕਿਹਾ ਸੀਗਾ, ਫਿਰ ਮੁੜ ਕੇ ਉਹ ਕਹਿੰਦੇ ਵੀ ਤੁਹਾਡੀ ਕੋਸ਼ਿਸ਼ ਕਰੀ ਜਾਂਦੇ ਹਾਂ ਅਸੀਂ ਫੋਨ ਲੱਭਣ ਵਾਸਤੇ। ਫਿਰ ਉਹਨਾਂ ਨੂੰ ਹੁਣ ਦਸਵੇਂ ਮਹੀਨੇ 'ਚ ਹੁਣ ਉਹਨਾਂ ਨੂੰ ਫੋਨ ਮਿਲ ਗਿਆ ਸੀ ਦੋ ਹਜ਼ਾਰ ਪੱਚੀ 'ਚ, ਹੁਣ ਪੱਚੀ ਚੜ੍ਹ ਗਿਆ ਹੁਣ। ਤੇ ਉਹਨਾਂ ਨੇ ਫਿਰ ਕੱਲ੍ਹ ਫੋਨ ਕਰਿਆ ਸੀ, ਕਹਿੰਦੇ ਵੀ ਐਂ ਕਰਕੇ ਤੁਹਾਡਾ ਫੋਨ ਮਿਲ ਗਿਆ ਸਾਨੂੰ, ਤੇ ਕਹਿੰਦੇ ਐਂ ਕਰਕੇ ਵੀ ਬਠਿੰਡੇ ਐਸ ਐਸ ਪੀ ਸਾਹਿਬ ਦੀ ਮੀਟਿੰਗ ਹੈ, ਵੀ ਉੱਥੇ ਤੁਹਾਨੂੰ ਬੁਲਾਇਆ ਗਿਆ ਤੇ ਤੁਹਾਡਾ ਫੋਨ ਉੱਥੇ ਦੇ ਆ ਜਾਊਗਾ। ਸੋ
ਕਿਸ ਤਰ੍ਹਾਂ ਦੇਖਦੇ ਹੋ ਇਸ ਉਪਰਾਲੇ ਨੂੰ ਜਿਹੜਾ ਪੁਲਿਸ ਵੱਲੋਂ ਉਪਰਾਲੇ?
ਕਿਵੇਂ?
ਉਪਰਾਲੇ ਨੂੰ ਕਿਵੇਂ ਦੇਖਦੇ ਹੋ ਜਿਹੜੇ ਕੰਮ ਕੀਤਾ ਪੁਲਿਸ ਨੇ ਲੱਭ ਕੇ ਦਿੱਤਾ?
ਬਹੁਤ ਵਧੀਆ ਕੀਤਾ ਹੈ, ਮੈਂ ਤਾਂ ਖੁ- ਸ਼ੁਕਰਗੁਜ਼ਾਰ ਹਾਂ, ਯਾਨੀ ਕਿ ਉਹਨਾਂ ਦੇ ਥਾਣਾ ਜਿਹੜੇ ਉਹ ਨੇ ਸਟਾਫ ਵਾਲੇ ਮੈਂਬਰ ਨੇ, ਤੇ ਬਾਕੀ ਉਹ ਜਿਹੜੇ ਸਰ ਸਾਡੇ ਰਾਮਪੁਰੇ ਉੱਥੇ ਹੋ ਕੇ ਗਏ ਸੀਗੇ, ਯਾਨੀ ਕਿ ਸ਼ਿਫਟ ਹੋ ਕੇ ਗਏ ਸੀਗੇ ਉਹ, ਉਹਨਾਂ ਦੀ ਡਿਊਟੀ ਹੁਣ ਉੱਥੇ ਹੈਗੀ ਨਥਾਣਾ ਥਾਣੇ 'ਚ, ਤੇ ਉਹਨਾਂ ਦਾ ਨਾਂ ਹੈਗਾ ਅਮ, ਪਰਵਿੰਦਰ ਪਤਾ ਨਹੀਂ ਸ਼ਾਇਦ ਇਹ ਨਾਮ ਆ ਉਹਨਾਂ ਦਾ।
ਠੀਕ ਹੈ।
ਹਾਂਜੀ, ਉਹਨਾਂ ਨੇ ਲੱਭ ਕੇ ਦਿੱਤਾ ਜੀ ਇਹ।
ਵਿੱਚ ਕੀ ਨਾਮ ਹੈ ਤੇ ਕਿੱਥੋਂ ਦਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਸਰ, ਮੈਂ ਲਾਲ ਸਿੰਘ ਬਸਤੀ ਦਾ ਰਹਿਣ ਵਾਲਾ ਜੀ, ਉੱਨੀ ਨੰਬਰ ਗਲੀ 'ਚ ਜੀ। ਮੈਂ ਜਲੰਧਰ ਮੈਂ ਫੰਕਸ਼ਨ ਤੇ ਗਿਆ ਸੀਗਾ ਜੀ, ਵੀ ਮੇਰਾ ਫੋਨ, ਮੈਂ ਜਲੰਧਰੋਂ ਫੰਕਸ਼ਨ ਅਟੈਂਡ ਕਰਕੇ ਮੈਂ ਟ੍ਰੇਨ ਦੇ ਵਿੱਚ ਆ ਰਿਹਾ ਸੀਗਾ। ਬਾਕੀ ਮੈਂ ਜਦੋਂ ਜੇਬ 'ਚ ਦੇਖਿਆ ਤਾਂ ਮੇਰਾ ਫੋਨ ਮੈਨੂੰ ਨਹੀਂ ਹੱਥ ਆਇਆ ਜੀ। ਤੇ ਮੈਂ ਆਖਿਆ ਜੀ ਮੇਰਾ ਫੋਨ ਕਿੱਥੇ ਗਿਆ ਜੀ? ਫਿਰ ਮੈਂ ਆ ਕੇ ਕਨਾਲ ਥਾਣੇ ਕੰਪਲੇਂਟ ਕਰਵਾਈ ਜੀ ਔਰ ਇਹਨਾਂ ਨੇ ਮੈਨੂੰ ਪੂਰਾ ਵਿਸ਼ਵਾਸ ਦਿਵਾਇਆ ਔਰ ਇਹਨਾਂ ਨੇ ਕਿਹਾ ਵੀ ਤੁਹਾਡਾ ਅਸੀਂ ਫੋਨ ਤੁਹਾਨੂੰ ਅਸੀਂ ਜਲਦੀ ਲੱਭ ਕੇ ਦੇ ਦਾਂਗੇ ਜੀ। ਮੇਰਾ ਸੋਲਾਂ ਹਜ਼ਾਰ ਦਾ ਫੋਨ ਸੀਗਾ ਜੀ। ਤੇ ਮੈਨੂੰ ਕਈ ਕਹਿੰਦੇ ਸੀ ਕਿ ਤੇਰਾ ਫੋਨ ਨਹੀਂ ਮਿਲਣਾਗਾ, ਵੀ ਹੁਣ ਤੇ ਮਿੱਟੀ ਹੋ ਗਿਆ ਜੀ, ਤੇ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ। ਪਰ ਮੈਂ ਆਖਿਆ ਚਲੋ ਕੋਈ ਗੱਲ ਨਹੀਂ, ਜੇ ਮਿਹਨਤ ਦਾ ਜੇ ਆਪਾਂ ਮ- ਸ- ਹੱਕ ਦੀ ਮਿਹਨਤ ਕਰਕੇ ਚੀਜ਼ ਬਣਾਈ ਹੈ, ਪ੍ਰਮਾਤਮਾ ਕੀ ਤਾਂ ਆਪਾਂ ਨੂੰ ਦੇ ਦੇਵੇ ਜੀ। ਪਰ ਥਾਣਾ ਕਨਾਲ ਪੰਜਾਬ ਪੁਲਿਸ ਵਾਲਿਆਂ ਨੇ ਬਹੁਤ ਵਧੀਆ ਕੀਤਾ ਜੀ। ਔਰ ਇਹਨਾਂ ਨੇ, ਮੈਂ ਅਠਾਰਾਂ ਤਰੀਕ ਨੂੰ ਇਹਨਾਂ ਕੋਲ ਕੰਪਲੇਂਟ ਕਰਵਾਈ ਸੀ ਜੀ ਤੇ ਇਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਵੀ ਤੁਹਾਡਾ ਅਸੀਂ ਫੋਨ ਤੁਹਾਨੂੰ ਲੱਭ ਕੇ ਦੇ ਦਾਂਗੇ, ਤੁਸੀਂ ਚਿੰਤਾ ਨਾ ਕਰੋ। ਤੇ ਇਹਨਾਂ ਨੇ ਅਠਾਰਾਂ ਨੂੰ ਮੈਂ ਕੰਪਲੇਂਟ ਕਰਾਈ ਤੇ ਤੀਹ ਤਰੀਕ ਨੂੰ ਮੇਰੇ ਕੋਲ ਕਾਲ ਆ ਗਈ ਥਾਣੇ ਚੋਂ ਵੀ ਤੁਹਾਡਾ ਮੋਬਾਈਲ ਸਾਡੇ ਕੋਲ ਆ ਗਿਆ, ਵੀ ਤੁਸੀਂ ਆਪਣਾ ਡੱਬਾ ਲਿਓ ਤੇ ਤੁਹਾਡਾ ਫੋਨ ਅਸੀਂ ਤੁਹਾਨੂੰ ਦੇ ਦਾਂਗੇ।
ਹੈਲੋ।
ਇਹਨਾਂ ਨੇ ਮੈਨੂੰ ਫੋਨ ਦੇਤਾ ਜੀ।
ਜੈਨ ਸਰ।
ਬਾਅਦ ਵਿੱਚ ਮੈਨੂੰ ਮੈਂ ਦੂਜਿਆਂ ਨੂੰ ਕਿਹਾ, ਮੈਂ ਤੁਸੀਂ ਮੈਨੂੰ ਕਹਿੰਦੇ ਸੀਗੇ ਪੰਜਾਬ ਪੁਲਿਸ ਨਹੀਂ ਕਰ ਸਕਦੀ, ਵੀ ਨਹੀਂ ਕਰ ਸਕਦੀ।
ਜਿੰਨੇ ਵੀ ਥਾਣੇ ਦੇ ਸਾਂਝ ਕੇਂਦਰ ਦੇ ਵੱਖ-ਵੱਖ ਥਾਣਿਆਂ ਤੋਂ ਇੱਥੇ ਅਫਸਰ ਪਹੁੰਚੇ ਆ, ਸਾਰੇ ਮੇਰੇ ਕੋਲੇ ਆ ਕੇ ਆਪਣੇ ਆਪਣੇ ਜਿਹੜੇ ਵੀ ਇੱਥੇ ਪਹੁੰਚੇ ਨੇ ਮੋਬਾਈਲ
ਮੈਂ ਕਿਹਾ ਦੇਖ ਮੇਰਾ ਫੋਨ ਆ ਗਿਆ। ਉਹ ਹੈਰਾਨ ਹੋ ਗਏ ਵੀ ਇਹ ਹੋ ਕਿਵੇਂ ਗਿਆ, ਵੀ ਇਹ ਕਿੱਦਾਂ ਹੋ ਗਿਆ ਮੇਰਾ। ਹਾਂਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਪੁਲਿਸ ਦਾ ਔਰ ਪੱਤਰਕਾਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਸਾਡੀ ਸ-
ਲੈਣ ਵਾਲੇ, ਉਹ ਆਪਣੋ ਆਪਣੇ ਨਾਂ ਨੋਟ ਕਰਾ ਦਿਓ ਵੀ ਕਿਹੜੇ ਕਿਹੜੇ ਇੱਥੇ ਪਹੁੰਚੇ, ਕਿਹੜੇ ਕਿਹੜੇ ਨਹੀਂ ਪਹੁੰਚੇ। ਆਜੋ ਸਰ।
ਅੱਜ ਹੀ ਸਾਡਾ ਪਿਛਲੇ ਦੋ ਮਹੀਨੇ ਤੋਂ ਇੱਕ ਅ, ਸਾਂਝ ਦੀ ਜਿਹੜੀ ਸਾਡੀ ਟੀਮ ਹੈ ਬਠਿੰਡਾ ਦੀ, ਉਹਨਾਂ ਵੱਲੋਂ ਇਨੀਸ਼ੀਏਟਿਵ ਲਿੱਤਾ ਗਿਆ ਹੈ, led by our I P S probationer Anubhav Jain. ਜਿਹੜਾ C E I R portal ਹੁੰਦਾ ਹੈ, ਉਹ ਅਸੀਂ ਅ, ਕਾਫੀ ਲੋਕਾਂ ਨੂੰ ਪਬਲਿਸਾਈਜ਼ ਵੀ ਕੀਤਾ ਵੀ ਜੇ ਤੁਹਾਡਾ ਕਿਤੇ ਮੋਬਾਈਲ ਕਿਤੇ ਗੁਆਚ ਜਾਂਦਾ ਹੈ ਜਾਂ ਮਿਸਪਲੇਸ ਹੋ ਜਾਂਦਾ ਹੈ, ਤਾਂ ਤੁਸੀਂ ਇਸ ਪੋਰਟਲ ਤੇ ਲੌਗਇਨ ਕਰਕੇ ਰਿਪੋਰਟ ਕਰੋ, ਜਿਹਦੇ ਤਹਿਤ ਹੀ ਅਸੀਂ ਪਿਛਲੇ ਮਹੀਨੇ ਇੱਕ ਸੌ ਛੇ ਇੱਦਾਂ ਦੇ ਗੁੰਮ ਹੋਏ ਮੋਬਾਈਲ ਜਿਹੜੇ ਸਾਡੇ ਲੋਕਲ ਲੋਕਾਂ ਨੇ ਆਨਲਾਈਨ ਰਜਿਸਟਰ ਕੀਤਾ ਸੀ, ਉਹਨਾਂ ਦੇ ਵਾਪਸ ਕੀਤੇ। ਤੇ ਹੁਣ ਇਹਨਾਂ ਦੀ ਟੀਮ ਨੇ ਡੇਲੀ ਕਾਫੀ ਮਿਹਨਤ ਕਰਕੇ ਇੱਕ ਸੌ ਚਾਲੀ ਅਜਿਹੇ ਮੋਬਾਈਲ ਹੈ ਜਿਨ੍ਹਾਂ ਨੂੰ ਅਸੀਂ ਅੰਜ- ਅੱਜ ਇੱਥੇ ਪੁਲਿਸ ਲਾਈਨ 'ਚ ਬੁਲਾ ਕੇ ਲੋਕਾਂ ਨੂੰ ਵਾਪਸ ਕਰ ਰਹੇ। ਸੋ ਇਹਦਾ ਕ੍ਰੈਡਿਟ ਮੈਂ ਅਨੁਭਵ ਜੈਨ, ਸਾਡੇ ਪ੍ਰੋਬੇਸ਼ਨਰ, ਔਰ ਜਿਹੜੀ ਸਾਂਝ ਇੰਚਾਰਜ ਜਸਪ੍ਰੀਤ, ਇਹਨਾਂ ਦੀ ਟੀਮ ਨੂੰ ਦੇਣਾ ਚਾਹਾਂਗੀ, ਜਿਨ੍ਹਾਂ ਨੇ ਇੱਕ ਤਾਂ ਇਸ ਕਨਸੈਪਟ ਨੂੰ ਪਪੂਲਰਾਈਜ਼ ਕੀਤਾ ਹੈ, ਪਬਲਿਸਾਈਜ਼ ਕੀਤਾ ਬਠਿੰਡਾ 'ਚ। ਔਰ ਇਹਦੀ ਡਿਟੇਲਸ ਮੈਂ ਅਨੁਭਵ ਜੀ ਨੂੰ ਕਵਾਂਗੀ ਤੁਹਾਨੂੰ ਦੱਸੋ, ਸੋ that ਤੁਸੀਂ ਪਬਲਿਕ ਨੂੰ ਵੀ ਜ਼ਰੂਰ ਇਹਦੇ ਬਾਰੇ ਦੱਸੋ, ਕਿਉਂਕਿ ਇਹ ਹਲੇ I think ਇਹ ਕਨਸੈਪਟ ਜ਼ਿਆਦਾ ਲੋਕਾਂ ਨੂੰ ਪਤਾ ਨਹੀਂ ਹੈ। ਔਰ ਜੋ ਸਾਨੂੰ ਇਹਦੀ ਸਕਸੈਸ ਮਿਲੀ ਹੈ, that means ਕਿ ਬਹੁਤ ਸਾਰੇ ਇੱਦਾਂ ਦੇ ਲੋਕ ਜਿਨ੍ਹਾਂ ਦੇ ਮੋਬਾਈਲਸ ਗਵਾਚ ਜਾਂਦੇ, ਉਹ ਰਿਪੋਰਟ ਕਰਨ ਤਾਂ ਬਹੁਤ ਜਲਦੀ ਅਸੀਂ ਉਹਨਾਂ ਨੂੰ ਦੇ ਸਕਦੇ। ਅ, ਅਨੁਭਵ ਦੱਸੋ।
ये सी I R portal होता है, Central Equipment Identity Register, M H A का है।
तो इस पे क्या होता है कि अ, कोई भी अ, मोबाइल गुमता है या गिर जाता है ना, तो आपको यहाँ पे भटिंडा में सांझ केंद्र जाना है और वहाँ पे एक नॉर्मल सा फॉर्म भरना होता है, है ना? उसमें अ, जो मोबाइल बॉक्स होता है उसकी इनवॉइस हो तो वो तो भी चलेगा या डिब्बा जिसमें I M E I number हो बेसिकली, और प्लस आपको आधार कार्ड, आइडेंटिटी कुछ भी एक देनी होती है। तो उसके बेसिस पे वो मोबाइल पोर्टल पे रजिस्टर करके उसको ब्लॉक कर देते हैं उसके I M E I number को। एंड वो फर्दर कोई भी यदि उस मोबाइल को खरीदता है, बेचता है और यूज़ करता है, तो वो पोर्टल पे शो होने लगता है कि ये फ़ोन यूज़ होने लगा है। तो हमने उसी का यूज़ करके अ, ये एक सौ चालीस मोबाइल अभी रिकवर किए हैं, जिनकी वैल्यू करीब अठारह लाख रुपए के आसपास है।
ਸਰ, ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ, ਜਿਨ੍ਹਾਂ ਦੇ ਫੋਨ ਗੁੰਮ ਹੋ ਜਾਂਦੇ, ਉਹਨਾਂ ਦੇ ਲੌਕ ਖੋਲੇ ਜਾ ਰਹੇ ਨੇ ਲਗਾਤਾਰ ਦੁਕਾਨਾਂ ਤੋਂ, ਕਿ ਸਾਨੂੰ ਇੱਥੇ ਵੀ ਸੁਣਨ ਨੂੰ ਮਿਲਿਆ ਹੈ ਵੀ ਫੋਨ ਗੁੰਮ ਹੋਣ ਤੋਂ ਬਾਅਦ ਉਹਨਾਂ ਨੇ ਲੌਕ ਜਿਹੜੇ ਓਪਨ ਕਰ ਦਿੱਤੇ। ਉਸ ਨੂੰ ਲੈ ਕੇ ਵੀ ਤੁਹਾਡੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਅਪੀਲ ਕੀਤੀ ਜਾਵੇ, ਕਿਉਂਕਿ ਦੁਕਾਨਦਾਰ ਜ਼ਿਆਦਾਤਰ ਥੋੜੇ ਜਿਹੇ ਪੈਸਿਆਂ ਨਾਲ ਹੀ ਫੋਨ ਦੇ ਲੌਕ ਖੋਲ ਦਿੰਦੇ ਆ।
हाँ, मैं सभी लोगों ਨੂੰ अपील करता हूँ कि अ, लोग, इवन दुकानदारों से भी, कि अ, मोबाइल चोरी का कोई भी मोबाइल खरीदना भी कानूनन अपराध है। तो यदि हमें ऐसी कोई इन्फॉर्मेशन किसी के थ्रू भी आती है तो हम अ, कानूनी तौर पर जो भी कार्रवाई बनती है हम ਅਸੀਂ ਕਰਾਂਗੇ। ਠੀਕ।